ਹੈਲੋ ਦੋਸਤੋ, ਸਵਾਗਤ ਹੈ ਜੀ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਮੈਂ ਤੁਹਾਡਾ ਲੱਕੀ, Lucky Doaba Vlogs ਤੋਂ। ਤੇ ਦੋਸਤੋ, ਅੱਜ ਬਲੌਗ ਦੀ ਸ਼ੁਰੂਆਤ ਹੋ ਰਹੀ ਹੈ ਜੀ ਜਲੰਧਰ। ਅਸੀਂ ਇਸ ਟਾਈਮ ਖੜੇ ਆ ਜੀ ਗੁਰੂ ਨਾਨਕ ਮਿਸ਼ਨ ਚੌਂਕ ਜਲੰਧਰ, ਤੇ ਜ਼ਰੂਰੀ ਕੰਮ ਆਏ ਸੀਗੇ। ਮੈਂ ਕਿਹਾ ਜਲੰਧਰ ਤੋਂ ਆਉਣ ਵਾਲੀਆਂ ਸੰਗਤਾਂ ਲਈ ਵੀ ਇੱਕ ਬਲੌਗ ਬਣਾਇਆ ਜਾਵੇ, ਜੋ ਸੰਗਤਾਂ ਜਲੰਧਰ ਵਾਲੀ ਸਾਈਡ ਦੀ ਆ ਰਹੀਆਂ। ਆਪਾਂ ਇੱਧਰੋਂ ਤੁਹਾਨੂੰ ਦਿਖਾਵਾਂਗੇ ਜਲੰਧਰ ਤੋਂ ਮਾਤਾ ਚਿੰਤਪੁਰਨੀ ਜੀ ਮੇਲਿਆਂ ਤੱਕ ਦੀ ਰੌਣਕ, ਤੇ ਉਸ ਤੋਂ ਬਾਅਦ 'ਚ ਜੋ ਵੀ ਅਪਡੇਟਸ ਹੈਗੀ ਰਸਤੇ ਵਿੱਚ ਤੁਹਾਨੂੰ ਦਿਖਾਵਾਂਗੇ, ਕਿੱਥੇ ਕਿੱਥੇ ਚੈੱਕ ਪੋਸਟ ਹੈਗੇ ਆ, ਕਿੱਥੇ ਕਿੱਥੇ ਲੰਗਰ ਲੱਗੇ ਹੋਏ ਆ ਇੱਧਰੋਂ ਆਉਣ ਵਾਲੀਆਂ ਸੰਗਤਾਂ ਵਾਸਤੇ। ਜੋ ਵੀ ਅਪਡੇਟ ਤੁਹਾਨੂੰ ਦਿਖਾਵਾਂਗੇ। ਤੁਹਾਨੂੰ ਇਸ ਵੀਡੀਓ 'ਚ ਆਪਾਂ ਮਾਤਾ ਚਿੰਤਪੁਰਨੀ ਦਰਬਾਰ ਤੇ ਵੀ ਲੈ ਕੇ ਜਾਵਾਂਗੇ। ਦੋਸਤੋ, ਚਲੋ ਜੀ ਚੱਲਦੇ ਆ ਮਾਤਾ ਦੇ ਦਰਸ਼ਨ ਕਰਨ, ਤੁਹਾਨੂੰ ਵੀ ਕਰਾਉਂਦੇ ਆ ਜੀ ਭਵਨਾਂ ਦੇ ਦਰਸ਼ਨ। ਹਾਂਜੀ ਦੋਸਤੋ, ਨਿਕਲ ਚੁੱਕੇ ਆ ਜੀ ਗੁਰੂ ਨਾਨਕ ਮਿਸ਼ਨ ਚੌਂਕ ਚੋਂ, ਤੇ ਹੁਣ ਚੱਲਦੇ ਆ ਜੀ ਪਹਾੜਾਂ ਵਾਲੀ ਸਾਈਡ ਨੂੰ, ਮਾਤਾ ਚਿੰਤਪੁਰਨੀ ਦਰਬਾਰ ਵਾਲੀ ਸਾਈਡ ਨੂੰ। ਬਣੇ ਰਹੋ ਵੀਡੀਓ ਦੇ ਨਾਲ, ਪੂਰੀ ਅਪਡੇਟ ਦੇਣ ਵਾਲੇ ਆਪਾਂ ਜਲੰਧਰ ਤੋਂ ਮਾਤਾ ਚਿੰਤਪੁਰਨੀ ਜੀ ਦੇ ਭਵਨਾਂ ਤੱਕ ਦੀ। ਜਾਮ ਬਹੁਤ ਲੱਗੇ ਹੋਏ ਆ ਜੀ, ਦੇਖਦੇ ਕਿੰਨਾ ਕੁ ਸਮਾਂ ਲੱਗਦਾ। ਆਪਾਂ ਕਿਹਾ ਜਲੰਧਰ ਦੀ ਵੀਡੀਓ ਪੂਰੀ ਬਣਾਈਏ ਮਾਤਾ ਚਿੰਤਪੁਰਨੀ ਦਰਬਾਰ ਤੱਕ ਦੀ। ਤੇ ਰੈੱਡ ਲਾਈਟਾਂ ਹੋ ਰਹੀਆਂ ਬਾਰ-ਬਾਰ, ਤੇ ਰੋਡ ਤੇ ਵੀ ਪੂਰਾ ਰਸ਼ ਹੈਗਾ ਆ। ਸਵੇਰੇ ਟਾਈਮ ਵੀ ਸੀਗਾ, ਹੁਣ ਵੀ ਦੇਖਦੇ ਕਿੰਨਾ ਕੁ ਸੰਗਤ ਮੇਲਾ ਹੁੰਦਾ ਆ। ਇਹ ਹੈ ਜੀ ਸੰਵਿਧਾਨ ਚੌਕ, ਨੈਸ਼ਨਲ ਵਾਲਮੀਕੀ ਸਭਾ ਭਾਰਤ। ਜੈ ਭੀਮ, ਜੈ ਭਾਰਤ। ਹਾਂਜੀ ਦੋਸਤੋ, ਤੁਹਾਨੂੰ ਲੈ ਕੇ ਜਾ ਰਹੇ ਆ ਜਲੰਧਰ ਦੀਆਂ ਸੋਹਣੀਆਂ ਸੋਹਣੀਆਂ ਬਿਲਡਿੰਗਾਂ ਦਿਖਾ ਕੇ। ਮਾਤਾ ਚਿੰਤਪੁਰਨੀ ਦਰਬਾਰ ਵਾਲੀ ਸਾਈਡ ਦੇਖੋ ਜੀ, ਕਿੰਨਾ ਵਧੀਆ ਜਲੰਧਰ ਏਰੀਆ ਹੈਗਾ। ਇੱਧਰ ਰਸਤਾ ਚੱਲਣਾ ਜੀ ਲੈਫਟ ਸਾਈਡ ਰੇਲਵੇ ਸਟੇਸ਼ਨ ਵਾਲੀ ਸਾਈਡ। ਹਾਂਜੀ ਦੋਸਤੋ, ਪਹੁੰਚ ਚੁੱਕਿਆ ਰਾਮਾ ਮੰਡੀ ਚੌਂਕ। ਥੋੜੀ ਅੱਗੇ ਰਾਮਾ ਮੰਡੀ ਚੌਂਕ ਆ ਚੁੱਕਾ ਹੈ, ਤਾਂ ਆਪਾਂ ਲੈਫਟ ਸਾਈਡ ਹੋ ਕੇ ਜਾਣਾ ਜੀ ਹੁਸ਼ਿਆਰਪੁਰ ਵਾਲੀ ਸਾਈਡ ਨੂੰ।
ਤੇ ਬਾਕੀ ਦੋਸਤੋ, ਚੈੱਕ ਪੋਸਟ ਬੈਰੀਕੇਡ ਲੱਗ ਚੁੱਕੇ ਆ, ਤੁਸੀਂ ਦੇਖ ਸਕਦੇ ਹੋ। ਹੱਲੇ ਕੋਈ ਪੁਲਿਸ ਵਾਲੇ ਡਿਊਟੀ ਤੇ ਨਹੀਂ ਆਏ। ਇਸ ਸਾਈਡ ਵੀ ਲੱਗੇ ਹੋਏ ਜੀ, ਇਸ ਸਾਈਡ ਵੀ ਲੱਗੇ ਹੋਏ, ਚੈੱਕ ਕਰ ਸਕਦੇ ਹੋ। ਤੇ ਬਾਕੀ ਮੇਲਿਆਂ ਵੇਲੇ ਚੈਕਿੰਗ ਹੋਣੀ ਵੀ ਲਾਜ਼ਮੀ ਆ। ਹਾਂਜੀ ਦੋਸਤੋ, ਜੰਡੂ ਸਿੰਘੇ ਆ ਚੁੱਕੇ ਆ। ਜੰਡੂ ਸਿੰਘੇ ਝੰਡੀਆਂ ਵੀ ਲੱਗ ਚੁੱਕੀਆਂ, ਦੇਖੋ। ਆ ਲਓ ਜੀ, ਲਗਾ ਰਹੀਆਂ ਸੰਗਤਾਂ ਜਾਣ ਵਾਲੀਆਂ ਝੰਡੀਆਂ। ਤੇ ਇੱਥੋਂ ਹੋ ਜਾਂਦਾ ਜੀ ਰਸ਼ ਕਾਫੀ ਸਟਾਰਟ, ਕਿਉਂਕਿ ਇੱਧਰੋਂ ਉੱਧਰੋਂ ਸਾਰੇ ਪਿੰਡਾਂ ਚੋਂ ਇਕੱਠੀਆਂ ਹੋ ਕੇ ਆਹ ਰੋਡ ਜਾਂਦਾ ਹੈ ਸਿੱਧਾ ਮਾਤਾ ਚਿੰਤਪੁਰਨੀ ਵਾਲੀ ਸਾਈਡ ਨੂੰ। ਹਾਂਜੀ ਦੋਸਤੋ, ਆਦਮਪੁਰ ਆ ਚੁੱਕੇ ਆ ਤੇ ਬਾਕੀ ਮੌਸਮ ਹਾਲੇ ਤੱਕ ਵੀ ਠੰਡਾ ਹੀ ਆ ਜੀ, ਚੈੱਕ ਕਰ ਸਕਦੇ ਹੋ। ਅੱਗੇ ਜਾ ਕੇ ਦੇਖੋ ਸਾਨੂੰ ਬਾਰਿਸ਼ ਮਿਲਦੀ ਕਿ ਨਹੀਂ ਮਿਲਦੀ, ਕਿਉਂਕਿ ਪਹਾੜਾਂ ਵੱਲ ਬਾਰਿਸ਼ ਪੈਂਦੀ ਰਹਿੰਦੀ ਆ ਵਿੱਚ ਵਿੱਚ। ਦੇਖਦੇ ਆ ਅੱਗੇ ਜਾ ਕੇ ਕੀ ਹੁੰਦਾ ਹੁਸ਼ਿਆਰਪੁਰ ਲਾਗੇ। ਫਿਰ ਅੱਗੇ ਤੁਹਾਨੂੰ ਪੂਰੀ ਜਾਣਕਾਰੀ ਦਵਾਂਗੇ ਇਸ ਵੀਡੀਓ ਦੇ ਵਿੱਚ, ਬਣੇ ਰਹੋ ਵੀਡੀਓ ਦੇ ਨਾਲ। ਬਾਕੀ ਹੱਲੇ ਤੱਕ ਲੰਗਰ ਦੀ ਗੱਲ ਕਰੀਏ, ਕੋਈ ਲੰਗਰ ਨਹੀਂ, ਹਜੇ ਤੱਕ ਲੰਗਰ ਨਹੀਂ ਸਾਨੂੰ ਕੋਈ ਮਿਲਿਆ ਤੇ ਆਦਮਪੁਰ ਤੱਕ। ਤੇ ਕਠਾਰ ਜਾ ਕੇ ਦੇਖਦੇ ਪਏ, ਹੁਸ਼ਿਆਰਪੁਰ ਬਾਰੇ ਜਾਣਕਾਰੀ ਦਵਾਂਗੇ ਤੁਹਾਨੂੰ। ਆਦਮਪੁਰ ਨਹਿਰ ਆ ਗਈ ਜੀ। ਇੱਧਰ ਆ ਜੀ ਹਵਾਈ ਅੱਡਾ, ਇਸ ਸਾਈਡ ਹਵਾਈ ਅੱਡਾ ਪੈ ਜਾਂਦਾ। ਤੇ ਚਲੋ ਜੀ, ਚੱਲਦੇ ਆਪਾਂ ਸਾਹਮਣੇ ਵਾਲੀ ਸਾਈਡ ਨੂੰ। ਸਾਹਮਣੇ ਜਹਾਜ਼ ਜਾ ਰਿਹਾ ਜੀ। ਤੇ ਇਸ ਸਾਈਡ ਹੈਗਾ ਜੀ ਏਅਰਪੋਰਟ, ਜੋ ਕਿ ਤੁਹਾਨੂੰ ਪਿੱਛੇ ਦਿਖਾਇਆ ਆਪਾਂ। ਹਾਂਜੀ ਦੋਸਤੋ, ਕਠਾਰ ਆ ਚੁੱਕੇ ਆ। ਇੱਥੋਂ ਹੁਸ਼ਿਆਰਪੁਰ ਥੋੜੀ ਦੂਰ ਹੀ ਰਹਿੰਦਾ, ਵੀਹ ਕਿਲੋਮੀਟਰ। ਹਾਂਜੀ ਦੋਸਤੋ, ਬਾਕੀ ਸਾਨੂੰ ਰਸਤੇ 'ਤੇ ਕਿਤੇ ਵੀ ਲੰਗਰ ਨਹੀਂ ਮਿਲਿਆ। ਆਪਾਂ ਜਿਹੜੀਆਂ ਸੰਗਤਾਂ ਆ ਰਹੀਆਂ ਦੱਸਦੇ ਉਹਨਾਂ ਨੂੰ ਕਿ ਲੰਗਰ ਰਸਤੇ 'ਚ ਕਿਤੇ ਨਹੀਂ ਹੈਗਾ ਹੁਸ਼ਿਆਰਪੁਰ ਤੱਕ। ਹੋ ਸਕਦਾ ਐਤਵਾਰ ਨੂੰ ਲੰਗਰ ਲੱਗਦੇ ਹੋਣਗੇ, ਬਾਕੀ ਅੱਜ ਹੈਗਾ ਸੋਮਵਾਰ, ਕੋਈ ਲੰਗਰ ਸੇਵਾ ਨਹੀਂ ਮਿਲੀ ਸਾਨੂੰ। ਤੇ ਮਾਤਾ ਚਿੰਤਪੁਰਨੀ ਰੋਡ ਤੇ ਲੰਗਰ ਲੱਗ ਗਏ ਆ, ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਕਿੱਥੇ ਕਿੱਥੇ ਲੱਗੇ ਹੋਏ ਆ। ਤੇ ਚਲੋ ਦੋਸਤੋ, ਬਣੇ ਰਹੋ ਵੀਡੀਓ ਦੇ ਨਾਲ। ਹੁਣ ਤੁਹਾਨੂੰ ਮਿਲਦੇ ਆ ਜੀ ਹੁਸ਼ਿਆਰਪੁਰ ਜਾ ਕੇ। ਲੋ ਜੀ, ਸੰਗਤਾਂ ਜਾ ਰਹੀਆਂ, ਚੈੱਕ ਕਰੋ ਜੀ।
ਹਾਂਜੀ ਦੋਸਤੋ, ਨਸਰਾਲੇ ਸੋਨਾਲੀਕਾ ਫੈਕਟਰੀ ਕੋਲ ਪਹੁੰਚੇ ਆ ਜੀ ਤੇ ਬਾਰਿਸ਼ ਲੱਗ ਚੁੱਕੀ ਆ, ਬੂੰਦਾਬਾਂਦੀ ਸ਼ੁਰੂ ਹੋ ਚੁੱਕੀ ਆ ਤੇ ਦੇਖੋ ਅੱਗੇ ਤੱਕ ਕਿੱਥੇ ਤੱਕ ਪਹੁੰਚਦੇ ਆ, ਨਹੀਂ ਤਾਂ ਰੁਕਣਾ ਪੈਣਾ ਕਿਤੇ ਸਾਨੂੰ। ਆ ਜੀ ਸੋਨਾਲੀਕਾ ਫੈਕਟਰੀ ਹੁਸ਼ਿਆਰਪੁਰ। ਚੈੱਕ ਕਰ ਸਕਦੇ ਹੋ ਜੀ, ਮੀਂਹ ਪੈ ਰਿਹਾ ਆ। ਲਓ ਜੀ, ਇਹੋ ਜਿਹੇ ਮੌਸਮ ਵਿੱਚ ਮਾਤਾ ਚਿੰਤਪੁਰਨੀ ਦੇ ਦਰਬਾਰ ਤੇ ਜਾਣ ਦਾ ਮਜ਼ਾ ਹੀ ਵੱਖਰਾ ਆ। ਮਾਤਾ ਰਾਣੀ ਨੇ ਬਿਲਕੁਲ ਮੌਸਮ ਠੰਡਾ ਕੀਤਾ ਹੋਇਆ ਤੇ ਹਲਕੀ ਹਲਕੀ ਬੂੰਦਾਬਾਂਦੀ ਲੱਗੀ ਹੋਈ ਆ। ਦੇਖੋ ਸੜਕ ਵੀ ਗਿੱਲੀ ਹੋਈ ਪਈ ਆ, ਰੋਡ ਵੀ ਗਿੱਲਾ ਹੋਇਆ ਪਿਆ ਆ ਤੇ ਇੱਦਾਂ ਦੇ ਮੌਸਮ 'ਚ ਜਾਣ ਦਾ ਵੱਖਰਾ ਹੀ ਮਜ਼ਾ ਜੀ। ਦੇਖੋ ਜੀ, ਇਸ ਹਿਸਾਬ ਨਾਲ ਉੱਪਰ ਵੀ ਕਾਫੀ ਬਾਰਿਸ਼ ਲੱਗੀ ਹੋਣੀ ਆ। ਚਲੋ ਜਿੱਦਾਂ ਵੀ ਹੁੰਦੀ ਤੁਹਾਨੂੰ ਦਿਖਾਉਂਦੇ ਆ ਇਸ ਬਲੌਗ ਦੇ ਵਿੱਚ। ਰੋਡ ਕੰਡੀਸ਼ਨ ਥੋੜੀ ਖਰਾਬ ਹੀ ਆ ਹੁਸ਼ਿਆਰਪੁਰ ਤੋਂ ਪਿੱਛੇ ਜਲੰਧਰ ਰੋਡ ਤੇ ਆ, ਚੈੱਕ ਕਰ ਸਕਦੇ ਟੋਏ ਦੇਖੋ। ਹਾਂਜੀ ਦੋਸਤੋ, ਹੁਸ਼ਿਆਰਪੁਰ ਦੇ ਨੇੜੇ ਪਹੁੰਚ ਚੁੱਕੇ ਆ, ਥੋੜੀ ਦੂਰ ਹੀ ਰਹਿ ਗਿਆ ਬੱਸ ਸਟੈਂਡ ਤੇ ਬਾਰਿਸ਼ ਹੋ ਚੁੱਕੀ ਹੈ ਜੀ ਤੇਜ਼। ਹੁਣ ਇਸ ਹਿਸਾਬ ਨਾਲ ਕਿਤੇ ਰੁਕਣਾ ਪਊ। ਚੈੱਕ ਕਰੋ ਜੀ, ਲੱਗ ਰਿਹਾ ਕਿ ਸਾਰੀ ਮਤਲਬ ਸਾਰੇ ਸਫ਼ਰ 'ਚ, ਸਾਰੀ ਯਾਤਰਾ ਵਿੱਚ ਸਾਨੂੰ ਬਾਰਿਸ਼ ਦਾ ਸਾਹਮਣਾ ਕਰਨਾ ਹੀ ਪੈਣਾ। ਚਲੋ ਮਾਤਾ ਰਾਣੀ ਠੰਡੇ ਰੱਖੇ ਪੂਰਾ ਦਿਨ ਤੇ ਜਿਹੜੀਆਂ ਸੰਗਤਾਂ ਜਾ ਰਹੀਆਂ ਵਾ ਠੰਡੇ ਠੰਡੇ ਮਾਤਾ ਰਾਣੀ ਦੇ ਦਰਸ਼ਨ ਕਰੇ ਤੇ ਮੱਥਾ ਟੇਕੇ। ਚਲੋ ਜੀ, ਰੁਕਦੇ ਥੋੜੀ ਦੇਰ ਕਿਤੇ, ਤੁਹਾਨੂੰ ਮਿਲਦੇ ਆ ਜੀ ਚੌਹਾਲ ਰੋਡ ਤੇ ਜਾ ਕੇ। ਜੀ ਕਾਫੀ ਭੁੱਖ ਭੁੱਖ ਲੱਗ ਚੁੱਕੀ ਸੀ ਤੇ ਰੁਕੇ ਆ ਖਾਣ ਪੀਣ ਵਾਸਤੇ। ਤੇ ਹਾਂਜੀ, ਬਾਰਿਸ਼ ਹਲੇ ਵੀ ਹੋ ਰਹੀ ਆ ਤੇ ਭੁੱਖ ਬਹੁਤ ਲੱਗ ਚੁੱਕੀ ਸੀ ਤੇ ਅਸੀਂ ਹਰੀ ਫਾਸਟ ਫੂਡ ਹੁਸ਼ਿਆਰਪੁਰ, ਜੋ ਕਿ ਸਿਵਲ ਹਸਪੀਟਲ ਰੋਡ ਤੇ ਪੈਂਦਾ ਆ, ਕੁਝ ਖਾਣ ਲਈ ਰੁਕੇ ਸੀਗੇ। ਚਲੋ ਖਾ ਲਿਆ, ਹੁਣ ਚੱਲਦੇ ਆ। ਹਾਂਜੀ ਦੋਸਤੋ, ਬਾਕੀ ਬੱਸ ਸਟੈਂਡ ਵੱਲ ਦੀ, ਹੁਸ਼ਿਆਰਪੁਰ ਬੱਸ ਸਟੈਂਡ ਵੱਲ ਦੀ ਜਿਹੜੀਆਂ ਸੰਗਤਾਂ ਆ ਰਹੀਆਂ, ਇੱਕ ਉਹ ਦੋ ਚਾਰ ਦਿਨ ਹਾਲੇ ਫਿਲਹਾਲ ਨਾ ਆਓ, ਉੱਥੇ ਰੋਡ ਦਾ ਕੰਮ ਚੱਲ ਰਿਹਾ ਤੇ ਰੋਡ ਬੰਦ ਕੀਤਾ ਹੋਇਆ ਬੱਸ ਸਟੈਂਡ ਵਾਲੀ ਸਾਈਡ ਦੀ। ਬਾਹਰੋਂ ਬਾਹਰ ਹੀ ਆਉਂਗੇ ਤਾਂ ਰੋਡ ਤੁਹਾਨੂੰ ਬਿਲਕੁਲ ਸਾਫ਼ ਮਿਲਣਾ ਆ, ਕੋਈ ਜਾਮ ਨਹੀਂ ਮਿਲਣਾ।
ਹਾਂਜੀ, ਤੇ ਬਾਕੀ ਆ ਚੁੱਕਿਆ ਜੀ, ਸਾਹਮਣੇ ਆ ਗਈ ਹੁਸ਼ਿਆਰਪੁਰ ਤੋਂ ਬਾਹਰ ਨਿਕਲਦੇ ਸਾਰੇ ਸਾਹਮਣੇ ਪੈਂਦਾ ਜੀ ਮਾਤਾ ਚਿੰਤਪੁਰਨੀ ਚੌਂਕ, ਕਿਉਂਕਿ ਭੰਗੀ ਪੁਲ ਤੇ ਬਿਲਕੁਲ ਲੱਗਾ ਹੋਇਆ ਜੀ ਗੇਟ ਬਣਿਆ ਹੋਇਆ। ਜੈ ਮਾਤਾ ਦੀ। ਹੁਸ਼ਿਆਰਪੁਰ 'ਚ ਮੀਂਹ ਕਾਫੀ ਜ਼ਿਆਦਾ ਤੇਜ਼ ਪੈ ਚੁੱਕਾ ਆ, ਦੇਖੋ ਪਾਣੀ ਜਮ੍ਹਾਂ ਹੋਇਆ ਪਿਆ ਹੋਇਆ ਸਾਰੇ ਪਾਸੇ। ਤੇ ਇੱਥੋਂ ਰਾਈਟ ਸਾਈਡ ਨੂੰ ਆਪਾਂ ਮੁੜ ਜਾਣਾ ਜੀ ਮਾਤਾ ਚਿੰਤਪੁਰਨੀ ਦੇ ਦਰਬਾਰ ਵਾਲੀ ਸਾਈਡ ਨੂੰ। ਲੋ ਜੀ, ਲੱਗ ਚੁੱਕਾ ਜੀ ਵੀ ਬਹੁਤ ਜ਼ਬਰਦਸਤ, ਤੇ ਥੋੜਾ ਬਾਰਿਸ਼ ਟਰੈਵਲ ਕਰਦੇ ਆ, ਯਾਤਰਾ ਕਰਦੇ ਆ ਮਾਤਾ ਰਾਣੀ ਦੀ, ਫਿਰ ਦੇਖਦੇ ਅੱਗੇ ਜਾ ਕੇ ਕਿੱਦਾਂ ਦਾ ਵੈਦਰ ਹੁੰਦਾ ਆ। ਹਾਂਜੀ ਦੋਸਤੋ, ਬਾਰਿਸ਼ ਕਾਫੀ ਜ਼ਿਆਦਾ ਹੋ ਚੁੱਕੀ ਸੀ ਤੇ ਅਸੀਂ ਮੋਬਾਈਲ ਤਾਂ ਨਹੀਂ ਕੱਢਿਆ ਬਾਹਰ, ਕਿਉਂਕਿ ਮੋਬਾਈਲ ਥੋੜ੍ਹਾ ਭਿੱਜ ਵੀ ਚੁੱਕਾ ਸੀ। ਤੇ ਹੁਣ ਆਪਾਂ ਪਹੁੰਚ ਗਏ ਜੀ ਚੌਹਾਲ ਮੰਗੂਵਾਲ ਸਾਰਾ ਕੁਝ ਪਾਰ ਕਰਕੇ ਗਗਰੇਟ ਦੇ ਨੇੜੇ। ਇੱਥੇ ਲੱਗਾ ਜੀ ਬਜਰੰਗ ਬਲੀ ਦੇ ਮੰਦਿਰ ਵਿੱਚ ਲੰਗਰ, ਜੋ ਕਿ ਪਰਮਾਨੈਂਟ ਲੱਗਦਾ ਹੀ ਆ। ਇੱਥੇ ਆਪਾਂ ਖਾਧੇ ਜੀ ਦਾਲ ਫੁਲਕਾ ਤੇ ਛੋਲੇ ਪੂਰੀਆਂ। ਤੇ ਚਲੋ ਜੀ, ਚੱਲਦੇ ਆ ਜੀ ਹੁਣ ਅਗਲੀ ਸਾਈਡ ਨੂੰ। ਬਹੁਤ ਸਵਾਦ ਲੰਗਰ ਸੀਗਾ ਤੇ ਤਕਰੀਬਨ ਸਾਰੀਆਂ ਸੰਗਤਾਂ ਖਾ ਕੇ ਹੀ ਆ ਰਹੀਆਂ ਸੀ ਇੱਥੋਂ। ਤੇ ਬਾਕੀ ਪਿੱਛੇ ਬਹੁਤ ਬਹੁਤ ਸਵਾਦ ਸਵਾਦ ਲੰਗਰ ਲੱਗੇ ਸੀਗੇ। ਹਾਂਜੀ ਦੋਸਤੋ, ਮਾਤਾ ਰਾਣੀ ਦੇ ਦਰਬਾਰ ਦੇ ਨੇੜੇ ਆ ਚੁੱਕੇ ਆ। ਦੇਖ ਸਕਦੇ ਹੋ ਕਿੰਨਾ ਹੀ ਜ਼ਿਆਦਾ ਮੀਂਹ ਲੱਗਾ ਹੋਇਆ, ਲਗਾਤਾਰ ਰਾਤ ਦੀ ਬਾਰਿਸ਼ ਹੋ ਰਹੀ ਆ, ਵਿੱਚ ਵਿੱਚ ਤੇਜ਼ ਹੋ ਰਿਹਾ, ਵਿੱਚ ਵਿੱਚ ਘੱਟ ਹੋ ਰਿਹਾ ਆ। ਤੇ ਇਦਾਂ ਹੀ ਅਸੀਂ ਆ ਰਹੇ ਆ ਦਰਬਾਰ ਤੇ ਭਿੱਜਦੇ ਹੀ। ਤੇ ਥੋੜ੍ਹੀ ਦੂਰ ਰਹਿ ਗਿਆ ਮਾਤਾ ਰਾਣੀ ਦਾ ਦਰਬਾਰ, ਦਰਸ਼ਨ ਮੇਲੇ ਕਰਾਉਂਦੇ ਆ ਤੁਹਾਨੂੰ। ਤੇ ਫਿਲਹਾਲ ਰੁਕੇ ਹੋਏ ਆ ਅਸੀਂ ਕਿਉਂਕਿ ਕਾਫੀ ਭਿੱਜ ਗਏ ਸੀ, ਮੋਬਾਈਲ ਵੀ ਵਾਰ-ਵਾਰ ਮਤਲਬ ਗਿੱਲਾ ਹੋ ਰਿਹਾ ਆ। ਤੇ ਬਾਕੀ ਹਾਂਜੀ, ਸਿੱਧੇ ਹੁਣ ਜਾ ਰਹੇ ਅਸੀਂ ਬੱਸ ਸਟੈਂਡ, ਉੱਥੇ ਤੁਹਾਨੂੰ ਸਕਰੀਨ ਤੇ ਦਰਸ਼ਨ ਕਰਾਵਾਂਗੇ। ਹਾਂਜੀ ਦੋਸਤੋ, ਬਾਕੀ ਪਹੁੰਚ ਚੁੱਕੇ ਆ ਮਾਤਾ ਰਾਣੀ ਦੇ ਭਵਨਾਂ ਦੇ ਲਾਗੇ। ਇਹਦੇ ਸਾਹਮਣੇ ਆ ਜੀ ਇੱਕ ਨੰਬਰ ਗੇਟ। ਬਾਕੀ ਇੱਧਰ ਤੁਹਾਨੂੰ ਮਾਰਕੀਟ ਦੀ ਗੱਲ ਕਰੀਏ ਜੀ, ਮਾਰਕੀਟ ਵਿੱਚ ਅੱਜ ਮਤਲਬ ਸੰਗਤਾਂ ਬਹੁਤ ਘੱਟ ਆਈਆਂ ਹੋਈਆਂ ਬਾਰਿਸ਼ ਦੇ ਮੌਕੇ ਤੇ। ਹੋ ਸਕਦਾ ਕੱਲ੍ਹ ਆਉਣਗੇ ਜਾਂ ਸ਼ਾਮ ਤੱਕ ਆਉਣਗੇ, ਕਿਉਂਕਿ ਸਵੇਰੇ ਸਵੇਰੇ ਦੇ ਟਾਈਮ ਬਾਰਿਸ਼ ਕਾਫੀ ਸੀਗੀ ਤੇ ਸੰਗਤਾਂ ਨਹੀਂ ਪਹੁੰਚੀਆਂ। ਤੇ ਅੰਦਰਲੀ ਸਾਈਡ ਵੀ ਮਤਲਬ ਇੰਨਾ ਜ਼ਿਆਦਾ ਹੈ ਨਹੀਂ ਸੰਗਤ ਮੇਲਾ। ਹੋ ਸਕਦਾ ਦਰਸ਼ਨ ਮੇਲੇ ਮਾਤਾ ਰਾਣੀ ਦੇ ਜਲਦੀ ਜਲਦੀ ਹੋ ਜਾਣਗੇ, ਸੰਗਤਾਂ ਵੀ ਘੱਟ ਹੀ ਹੋਣੀਆਂ ਅੱਜ। ਤੇ ਚਲੋ ਦੋਸਤੋ, ਕਾ ਦਰਸ਼ਨ ਕਰਾਂਗੇ ਤੁਹਾਨੂੰ ਇੱਕ ਵਾਰ ਫੇਰ ਤੋਂ ਨੇੜੇ ਹੋ ਕੇ ਸਕਰੀਨ ਦੇ। ਲਓ ਜੀ, ਜੈ ਮਾਤਾ ਦੀ ਸਾਰੇ ਭਗਤਾਂ ਨੂੰ। ਤੇ ਸੰਗਤਾਂ ਦੇਖ ਸਕਦੇ ਹੋ ਜੀ, ਇੰਨੀਆਂ ਹੈ ਨਹੀਂ ਗੀਆਂ, ਲੋਕ ਖਾਲੀ ਪਿਆ ਜੀ। ਇੱਥੇ ਲਾਈਨਾਂ ਸ਼ੁਰੂ ਹੁੰਦੀਆਂ ਹੁੰਦੀਆਂ। ਲੋਕ ਪਹੁੰਚ ਗਏ ਮਾਤਾ ਰਾਣੀ ਦੇ ਭਵਨਾਂ ਦੇ ਲਾਗੇ।
ਤੇ ਹਾਂਜੀ ਦੋਸਤੋ, ਅੱਜ ਦੇ ਬਲੌਗ 'ਚ ਚਲੋ ਇੰਨਾ ਹੀ, ਮਿਲਦੇ ਆ ਅਗਲੇ ਬਲੌਗ 'ਚ। ਤੁਹਾਨੂੰ ਦਰਸ਼ਨ ਮੇਲੇ ਕਰਾ ਦਿੱਤੇ ਆ ਜੀ ਮਾਤਾ ਰਾਣੀ ਦੇ ਭਵਨਾਂ ਦੇ। ਤੇ ਬਾਕੀ ਭੰਡਾਰੇ ਲੰਗਰਾਂ ਦੀ ਗੱਲ ਕਰੀਏ, ਚੌਹਾਲ ਤੋਂ ਉੱਪਰ ਸ਼ੁਰੂ ਹੋ ਚੁੱਕੇ ਆ। ਜਦੋਂ ਆਪਾਂ ਚੜ੍ਹਾਈਆਂ ਚੜ੍ਹਦੇ ਆ, ਪਹਾੜੀਆਂ ਤੋਂ ਸ਼ੁਰੂ ਹੁੰਦੀਆਂ ਆ ਤੇ ਮਾਤਾ ਰਾਣੀ ਦੇ ਦਰਬਾਰ ਤੱਕ ਵਿੱਚ ਵਿੱਚ ਕਾਫੀ ਲੰਗਰ ਲੱਗੇ ਹੋਏ ਆ ਤੇ ਆਉਣ ਜਾਣ ਵਾਲੀਆਂ ਸੰਗਤਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੋਣ ਵਾਲੀ। ਚਲੋ ਦੋਸਤੋ, ਮਿਲਦੇ ਆ ਅਗਲੇ ਬਲੌਗ 'ਚ ਤੁਹਾਨੂੰ। ਤਦ ਤੱਕ ਲਈ ਚੈਨਲ ਸਬਸਕ੍ਰਾਈਬ ਕਰ ਲਓ ਔਰ ਵੀਡੀਓ ਨੂੰ ਲਾਈਕ।